ਹੁਣ ਦਿੱਲੀ ਅੰਦੋਲਨ ਨਾਲੋਂ ਵੀ ਵੱਡੇ ਅੰਦੋਲਨਾਂ ਦੀ ਹੋਵੇਗੀ ਤਿਆਰੀ, ਕਿਸਾਨਾਂ ਵੱਲੋਂ ਖਿੱਚੀਆਂ ਤਿਆਰੀਆਂ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਖ-ਵੱਖ ਬਾਰਡਰਾਂ ਤੇ ਬੈਠੇ ਕਿਸਾਨਾਂ ਦੀ ਹਮਾਇਤ ਦੇ ਉੱਤੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਅੰਦਰ ਕੀਤਾ ਅਰਥੀ ਫੂਕ ਮੁਜ਼ਾਹਰਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਸ਼ਿੰਗਾਰਾ ਸਿੰਘ ਮਾਨ ਨੇ ਬੋਲਦਿਆਂ ਕਿਹਾ ਕਿ ਕੇਂਦਰ ਸਰਕਾਰ ਉਹ ਬਿੱਲ ਵਾਪਸ ਲੈਣ ਦੀ ਬਜਾਏ ਉਲਟਾ ਪੰਜਾਬ ਸਰਕਾਰ ਨੂੰ ਇੱਕ ਹੋਰ ਆਪਣਾ ਇਹਨਾਂ ਵੱਲੋਂ ਇੱਕ ਆਪਣਾ ਡਰਾਫਟ ਭੇਜਿਆ ਗਿਆ ਕਿ ਇਹ ਕਾਨੂੰਨ ਹੁਣ ਲਾਗੂ ਕੀਤੇ ਜਾਣ, ਜਿਸ ਦੇ ਵਿਰੋਧ ਵਜੋਂ ਉਹਨਾਂ ਕਿਹਾ ਕਿ ਹੁਣ ਲੋਕਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ, ਕਿਉਂਕਿ ਇਹ ਜੇ ਅਗਰ ਆਪਣਾ ਕਾਨੂੰਨ ਲਾਗੂ ਹੋ ਜਾਂਦੇ ਹੈ ਤਾਂ ਇਸ ਦੇ ਨਾਲ ਵੱਡਾ ਨੁਕਸਾਨ ਹੋਵੇਗਾ। ਅੱਜ ਇਹਨਾਂ ਵੱਲੋਂ ਵੀ ਜੋ ਆਪਣਾ ਬਾਰਡਰਾਂ ਤੇ ਬੈਠੇ ਕਿਸਾਨ ਆਪਣਾ ਸੰਘਰਸ਼ ਕਰ ਰਹੇ ਹਨ, ਉਹਨਾਂ ਦੀ ਹਮਾਇਤ ਦੇ ਵਿੱਚ ਜਿੱਥੇ ਅੱਜ ਉਹਨਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਇਹਨਾਂ ਵੱਲੋਂ ਵੀ ਅੱਜ ਬਲਾਕ ਲੈਵਲ ਦੇ ਉੱਤੇ ਸਾਰੇ ਪੰਜਾਬ ਦੇ ਅੰਦਰ ਅਰਥੀ ਫੂਕ ਮੁਜ਼ਾਹਰੇ ਕੀਤੇ ਗਏ।
ਅੰਦੋਲਨ ਕਰ ਰਹੇ ਕਿਸਾਨਾਂ ਦੀ ਗੱਲ ਨਾ ਸੁਣਨ ਵਾਲੀ ਮੋਦੀ ਹਕੂਮਤ ਮੁਰਦਾਬਾਦ। ਨਵੀਂ ਖੇਤੀ ਨੀਤੀ ਦਾ ਖਰੜਾ ਲੈ ਕੇ ਆਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਕੁੱਲ ਭਾਈਚਾਰੇ ਦਾ ਏਕਾ ਜਿੰਦਾਬਾਦ।
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ ਆ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ।
ਅੱਜ ਦੇ ਧਰਨੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਜੋ ਸਾਡਾ ਰੋਸ ਪ੍ਰਦਰਸ਼ਨ ਹੈ, ਧਰਨਾ ਹੈ, ਅਰਥੀ ਫੂਕ ਮੁਜ਼ਾਹਰਾ ਹੈ ਅੱਜ, ਕਿਉਂਕਿ ਲਗਭਗ 11 ਮਹੀਨਿਆਂ ਤੋਂ ਹਰਿਆਣੇ ਦੇ ਬਾਰਡਰਾਂ ਤੇ ਸਾਡੇ ਕਿਸਾਨ ਲੜ ਰਹੇ ਆ ਦੋ ਫੋਰਮਾਂ ਵੱਲੋਂ। ਉਹਨਾਂ ਵੱਲੋਂ ਜਿਹੜੀਆਂ ਮੰਗਾਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਉਹਨਾਂ ਨੂੰ ਲਾਗੂ ਕਰਾਉਣ ਖਾਤਰ, ਜਿਹਦੇ ਵਿੱਚ ਦੋ ਤਿੰਨ ਨਵੀਆਂ ਮੰਗਾਂ ਐਡ ਵੀ ਹੋਊਗਾ, ਜਿਵੇਂ ਕਿਸਾਨਾਂ ਦਾ ਸਾਰਾ ਕਰਜ਼ਾ ਖਤਮ ਕਰਨ ਵਾਲੀ ਗੱਲ ਹੈ, ਭਾਰਤੀ ਹਾਕਮ WTO ਤੋਂ ਬਾਹਰ ਆਉਣ, ਜਿਵੇਂ MSP ਤੇ ਕਾਨੂੰਨੀ ਗਰੰਟੀ ਦਾ ਮਾਮਲਾ ਹੈ, ਉਹ ਦਿੱਲੀ ਅੰਦੋਲਨ ਵੇਲੇ ਦੀ ਮੰਗ ਹੈ, ਇਹਦੇ ਨਾਲ ਹੋਰ ਜੁੜਵੀਆਂ ਮੰਗਾਂ, 11-12 ਮੰਗਾਂ ਹੈ। ਇਹਨਾਂ ਮੰਗਾਂ ਨੂੰ ਲੈ ਕੇ ਉਹ ਦੋ ਫੋਰਮਾਂ ਵੱਲੋਂ ਲਗਾਤਾਰ 11 ਮਹੀਨਿਆਂ ਤੋਂ ਸੰਘਰਸ਼ ਚੱਲ ਰਿਹਾ, ਜਿਹਦਾ ਕਿ ਹੁਣ ਬਹੁਤ ਸੰਘਰਸ਼ ਤਿੱਖਾ ਰੂਪ ਅਖਤਿਆਰ ਕਰ ਚੁੱਕਿਆ, ਜਿਹਦੇ ਵਾਸਤੇ ਇੱਕ ਪਾਸੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਉਹ ਆਪਦੀ ਜ਼ਿੰਦਗੀ ਦਾ ਤਿਲ ਤਿਲ ਕਰਕੇ ਮਰ ਰਹੇ ਆ। ਦੂਸਰੇ ਪਾਸੇ ਉਧਰ ਸ਼ੰਭੂ ਬਾਰਡਰ ਤੇ ਜਾਣੀ ਕਿਸਾਨ ਮਜ਼ਦੂਰ ਸੰਘਰਸ਼ ਮੋਰਚੇ ਵੱਲੋਂ ਇਸੇ ਤਰ੍ਹਾਂ ਉਹ ਜਦੋਂ ਦਿੱਲੀ ਨੂੰ ਜਾਂਦੇ ਆ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾਰਾਂ, ਰਬੜ ਦੀਆਂ ਗੋਲੀਆਂ, ਜਾਣੀ ਉਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਹੈ। ਜਾਣੀ ਕੇਂਦਰ ਸਰਕਾਰ ਟਸ ਤੋਂ ਮਸ ਹੋਣ ਦੀ ਬਜਾਏ ਉਹਨਾਂ ਤੇ ਜ਼ਬਰ ਕੀਤਾ ਜਾ ਰਿਹਾ ਹੈ। ਇਸ ਕਰਕੇ ਉਸ ਫੋਰਮਾਂ, ਦੋਨਾਂ ਫੋਰਮਾਂ ਵੱਲੋਂ ਅੱਜ ਸੱਦਾ ਦਿੱਤਾ ਹੋਇਆ ਪੂਰੇ ਪੰਜਾਬ ਨੂੰ ਬੰਦ ਕਰਨ ਦਾ। ਉਸ ਬੰਦ ਦੀ ਕਾਲ ਦੇ ਨਾਲ ਅਸੀਂ ਤਾਲਮੇਲ ਬਿਠਾਉਂਦੇ ਹੋਏ ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਅੱਜ ਅਸੀਂ ਸਾਰੇ ਪੰਜਾਬ ਦੇ ਅੰਦਰ ਬਲਾਕ ਪੱਧਰੇ ਵੱਡੇ ਇਕੱਠ ਕਰਕੇ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ, ਜਿਹਦੇ ਤਹਿਤ ਆਪਾਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਵੀ ਸਾਡੇ ਅਸੀਂ ਤਿੰਨ ਥਾਵਾਂ ਤੇ ਤਹਿਸੀਲ ਪੱਧਰੇ ਧਰਨੇ ਆ। ਆਪਣਾ ਇੱਥੇ ਲੋਕਲ ਬਠਿੰਡੇ ਦੇ ਵਿੱਚ ਧਰਨਾ ਹੈ ਤੇ ਜਿਹਦਾ ਕਿ ਅਸੀਂ ਮੁਜ਼ਾਹਰਾ ਕਰਕੇ ਡੀਸੀ ਦਫ਼ਤਰ ਅੱਗੇ ਅਰਥੀ ਫੂਕਾਂਗੇ ਕੇਂਦਰ ਸਰਕਾਰ ਦੀ। ਇਸੇ ਤਰ੍ਹਾਂ ਤਲਵੰਡੀ ਦੇ ਵਿੱਚ ਉਸ ਸਬ ਡਿਵੀਜ਼ਨ ਦੇ ਵਿੱਚ ਅਰਥੀ ਫੂਕ ਮੁਜ਼ਾਹਰਾ ਹੋ ਰਿਹਾ ਹੈ। ਇਸੇ ਤਰ੍ਹਾਂ ਰਾਮਪੁਰਾ ਫੂਲ ਦੇ ਅੰਦਰ ਵੀ ਸਾਡਾ ਇਹ ਮੁਜ਼ਾਹਰਾ ਹੋ ਰਿਹਾ ਅੱਜ ਬਠਿੰਡੇ ਜ਼ਿਲ੍ਹੇ 'ਚ ਆਪਣੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ, ਯਾਨੀ ਤਿੰਨਾਂ ਥਾਵਾਂ ਤੇ ਅਰਥੀ ਫੂਕ ਮੁਜ਼ਾਹਰੇ ਹੈ। ਇਸ ਮੁਜ਼ਾਹਰਿਆਂ ਦਾ ਮਕਸਦ ਸਾਡਾ ਇਹ ਹੈਗਾ ਵੀ ਜਿਹੜਾ ਪਹਿਲਾਂ ਦਿੱਲੀ ਅੰਦੋਲਨ ਅਸੀਂ 13 ਮਹੀਨੇ ਲੜ ਕੇ 750 ਦੀਆਂ ਕੁਰਬਾਨੀਆਂ ਦੇ ਕੇ ਉਹ ਕਾਲੇ ਕਾਨੂੰਨ ਰੱਦ ਕਰਵਾਏ ਸੀ, ਉਹੀ ਕਾਨੂੰਨ ਦੁਬਾਰਾ ਕੇਂਦਰ ਦੀ ਸਰਕਾਰ ਨੇ ਡਰਾਫਟ ਬਣਾ ਕੇ ਪੰਜਾਬ ਸਰਕਾਰ ਨੂੰ ਜਾਂ ਹੋਰਾਂ ਰਾਜਾਂ ਨੂੰ ਭੇਜਤੇ ਆ ਵੀ ਉਹਨੂੰ ਲਾਗੂ ਕਰੋ। ਇਹ ਤੁਰੰਤ ਰੱਦ ਕਰਵਾਉਣਾ ਹੈ, ਕੇਂਦਰ ਸਰਕਾਰ ਵਾਪਸ ਲਵੇ, ਪੰਜਾਬ ਸਰਕਾਰ ਇਹਦੇ ਵਿਰੋਧੀ ਮਤਾ ਪਾ ਕੇ ਇਹਨੂੰ ਲਾਗੂ ਕਰਨ ਤੋਂ ਇਨਕਾਰੀ ਹੋਵੇ। ਇਹ ਤੋਂ ਬਿਨਾਂ ਜੋ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਉਹ ਸਾਰੀਆਂ 11-12 ਮੰਗਾਂ ਜਿਹੜੀਆਂ ਤੇ ਉਹ ਸਾਡੇ ਵੀਰ ਲੜ ਰਹੇ ਆ, ਇਹ ਮੰਗਾਂ ਤੇ ਸਾਰੀਆਂ ਤੇ ਸਾਡਾ ਘੋਲ ਚੱਲ ਰਿਹਾ। ਇਹਨਾਂ ਮੰਗਾਂ ਦਾ ਜਾਣੀ ਲਗਾਤਾਰ ਜਿੰਨਾ ਚਿਰ ਨਿਪਟਾਰਾ ਨਹੀਂ ਹੁੰਦਾ, ਘੋਲ ਸਾਡਾ ਜਾਰੀ ਰਹੂਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਸਾਡੇ ਐਸਕੇਐਮ ਦੇ ਸੱਦੇ ਦੋ ਤਿੰਨ ਆਏ ਹੋਏ ਆ, ਜਿਹਦੇ ਵਿੱਚ 4 ਜਨਵਰੀ ਨੂੰ ਅਸੀਂ ਵੱਡਾ ਇਕੱਠ ਹਰਿਆਣੇ ਦੀਆਂ ਜਥੇਬੰਦੀਆਂ ਤੇ ਪੰਜਾਬ ਦੀਆਂ ਜਥੇਬੰਦੀਆਂ ਜਿੰਨੀਆਂ ਵੀ ਉਹ ਐਸਕੇਐਮ ਦਾ ਹਿੱਸਾ ਹੈ, ਵੱਡੀ ਕਿਸਾਨ ਮਹਾਪੰਚਾਇਤ ਕਰਨ ਜਾ ਰਹੇ ਹਾਂ। ਉਹਦੇ 'ਚ ਵੱਡਾ ਇਕੱਠ ਕਰਕੇ ਅਸੀਂ ਇਹੀ ਮੰਗਾਂ ਦੀ ਮੰਗ ਕਰਨੀ ਹੈ ਕੇਂਦਰ ਸਰਕਾਰ ਤੋਂ। ਇਹ ਤੋਂ ਇਲਾਵਾ ਉਸ ਤੋਂ ਬਾਅਦ ਪੰਜਾਬ ਦੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਐਸਕੇਐਮ ਦਾ ਹਿੱਸਾ, ਮੋਗੇ ਦੇ ਵਿੱਚ 9 ਜਨਵਰੀ ਨੂੰ ਵੱਡਾ ਇਕੱਠ ਹੋ ਰਿਹਾ ਹੈ। ਉਹਦੇ ਵਿੱਚ ਵੀ ਅਸੀਂ ਉਹ ਨਾਲੋਂ ਨਾਲ ਸਾਡੀ ਇਹ ਤਿਆਰੀ ਚੱਲ ਰਹੀ ਹੈ ਤੇ ਇਹ ਸਾਡਾ ਸੰਘਰਸ਼ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਤੇ ਆਉਂਦੇ ਦਿਨਾਂ ਦੇ ਵਿੱਚ ਇਹਨੂੰ ਹੋਰ ਭਖਾਵਾਂਗੇ।
ਜਿਵੇਂ ਡੱਲੇਵਾਲ ਦੇ
ਦੇਖੋ, ਉਦੋਂ ਉਲਟ ਪੈਂਤੜਾ ਲੈ ਲਿਆ, ਕਿਉਂਕਿ ਡੱਲੇਵਾਲ ਸਾਹਿਬ ਜਾਂ ਦੂਜਾ ਫੋਰਮ ਹੈ ਜਿਹੜਾ, ਉਹ ਤਾਂ ਐਮਐਸਪੀ ਤੇ ਕਾਨੂੰਨੀ ਗਰੰਟੀ ਮੰਗਦੇ ਆ। ਉਹ ਕਹਿੰਦੇ ਅਸੀਂ ਐਮਐਸਪੀ ਨਹੀਂ ਛੱਡਣੀ। ਉਹਨਾਂ ਨੇ ਡਰਾਫਟ ਬਣਾ ਕੇ ਖਰੜਾ ਭੇਜਤਾ ਰਾਜ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ ਸਮਾਂ ਦੇਤਾ, ਉਹਦੇ 'ਚ 15 ਦਿਨਾਂ ਦੇ ਅੰਦਰ ਅੰਦਰ ਦਾ ਕਰਕੇ ਇਹਨੂੰ ਲਾਗੂ ਕਰੋ। ਜਾਣੀ ਇਹ ਤੋਂ ਉਲਟ ਫੈਸਲਾ ਹੈ। ਇਸ ਕਰਕੇ ਕੇਂਦਰ ਸਰਕਾਰ ਦਾ ਬਹੁਤ ਰਵੱਈਆ ਜਿਹੜਾ ਹੈਗਾ ਬਹੁਤ ਨਿੰਦਣਯੋਗ ਹੈ। ਇੱਕ ਪਾਸੇ ਸਾਡਾ ਹਰਮਨ ਪਿਆਰਾ ਕਿਸਾਨ ਆਗੂ ਜਾਨ ਦੀ ਬਾਜੀ ਲਾਈ ਬੈਠਾ ਹੈ, ਦੂਜੇ ਪਾਸੇ ਸਧਾਰਨ ਗੱਲਬਾਤ ਵੀ ਨਹੀਂ ਕਰ ਰਹੀ ਕੇਂਦਰ ਸਰਕਾਰ। ਇਸ ਗੱਲ ਕਰਕੇ ਗੱਲ ਦਿਖਾਉਂਦੀ ਹੈ ਵੀ ਕੇਂਦਰ ਸਰਕਾਰ ਦਾ ਰਵੱਈਆ ਬਹੁਤ ਕਿਰਤੀ ਲੋਕਾਂ ਦੇ ਖਿਲਾਫ ਹੈ ਤੇ ਕਿਰਤੀ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਸੱਦਾ ਦੇਵਾਂਗੇ ਵੀ ਇਹ ਤਾਂ ਦਿੱਲੀ ਅੰਦੋਲਨ ਨਾਲੋਂ ਵੀ ਵੱਡੇ ਅੰਦੋਲਨ 'ਚ ਰਾਹ ਪੈਣ ਦੀ ਲੋੜ ਹੈ ਤੇ ਵੱਡੇ ਅੰਦੋਲਨ ਦੀ ਅਸੀਂ ਤਿਆਰੀ ਕਰ ਰਹੇ ਹਾਂ।